ਮੈਂ ਸਭ ਤੋਂ ਪਹਿਲੇ ਆਪਣੇ ਹਾਈ ਕਮਾਂਡ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਮੈਨੂੰ ਇਹ ਜ਼ਿੰਮੇਵਾਰੀ ਬਖਸ਼ੀ ਹੈ। ਔਰ ਤੁਸੀਂ ਪਹਿਲਾਂ ਵੀ ਦੇਖਿਆ ਹੋਣਾ ਕਿ ਮੈਂ ਟਰਸਟ ਦੇ ਵਿੱਚ ਕੰਮ ਕੀਤਾ ਹੈ। ਸੋ ਅੱਜ ਤੇ ਉਦੋਂ ਤੇ ਮੇਰੇ ਹੱਥ ਬੰਨੇ ਹੋਏ ਸੀਗੇ। ਅੱਜ ਮੇਰੇ ਸੱਜੇ ਪਾਸੇ ਪੰਜਾਬ ਦੇ ਪ੍ਰਧਾਨ ਬੈਠੇ ਨੇ, ਖੱਬੇ ਪਾਸੇ ਐਮਐਲਏ ਸਾਹਿਬ ਬੈਠੇ ਨੇ, ਪਿੱਛੇ ਦੋ ਦੋ ਚੇਅਰਮੈਨ, ਹਲਕਾ ਇੰਚਾਰਜ, ਪੂਰੀ ਪਾਰਟੀ ਮੇਰੇ ਨਾਲ ਖੜੀ ਹੈ। ਔਰ ਮੈਂ ਪੂਰੀ ਤਨਮਯਤਾ ਦੇ ਨਾਲ ਪਠਾਨਕੋਟ ਦਾ ਵਿਕਾਸ ਜਿਹੜਾ ਉਹ ਕਰਾਂਗਾ। ਜੋ ਵੀ ਪਿੱਛੇ ਕਮੀਆਂ ਰਹਿ ਚੁੱਕੀਆਂ ਨੇ, ਉਹ ਪੂਰੀਆਂ ਕਰਾਂਗੇ ਔਰ ਆਮ ਆਦਮੀ ਪਾਰਟੀ ਜਿਹੜੀ ਹੈ ਉਸ ਦਾ ਜਿਹੜਾ ਅਕਸ ਵਧਾਵਾਂਗੇ ਔਰ ਆਪਣੀ ਪਾਰਟੀ ਨੂੰ ਬੁਲੰਦੀਆਂ ਤੇ ਲੈ ਕੇ ਜਾਵਾਂਗੇ। ਪਠਾਨਕੋਟ ਤੋਂ ਦੋ ਤਿੰਨ ਚੀਜ਼ਾਂ ਜਿਹੜੀਆਂ ਬਹੁਤ ਜ਼ਰੂਰੀ ਨੇ। ਸਭ ਤੋਂ ਪਹਿਲਾਂ ਤੇ ਪਠਾਨਕੋਟ ਸੀਵਰੇਜ ਜਿਹੜਾ ਹੈ, ਸੀਵਰੇਜ ਦੀ ਬਹੁਤ ਜ਼ਿਆਦਾ ਮਾਰ ਹੈ। ਛੋਟੀਆਂ ਛੋਟੀਆਂ ਗਲੀਆਂ ਦੇ ਵਿੱਚ ਬਹੁਤ ਗੰਦਾ ਪਾਣੀ ਲੋਕਾਂ ਦੇ ਘਰਾਂ 'ਚ ਜਾ ਰਿਹਾ ਔਰ ਗੰਦਾ ਪਾਣੀ ਪੀਣ ਨੂੰ ਮਿਲ ਰਿਹਾ ਹੈ। ਸਫਾਈ ਵਿਵਸਥਾ ਜਿਹੜੀ ਹੈ ਉਹ ਬਿਲਕੁਲ ਚਰਮਰਾ ਗਈ ਦੀ ਹੈ ਔਰ ਕਾਰਪੋਰੇਸ਼ਨ ਜਿਹੜੀ ਹੈ ਉਹ ਕਾਂਗਰਸ ਕੋਲ ਹੈ ਔਰ ਇਸ ਕਰਕੇ ਉਹ ਲੋਕ ਕੰਮ ਨਹੀਂ ਕਰਦੇ, ਕਿ ਉਹ ਇਸ ਕਰਕੇ ਨਹੀਂ ਕਰਦੇ ਕਿ ਉਹ ਸਰਕਾਰ ਦੇ ਉੱਤੇ ਬਲੇਮ ਲਗਾਉਂਦੇ ਆ ਕਿ ਸਰਕਾਰ ਕੰਮ ਨਹੀਂ ਕਰਨ ਦਿੰਦੀ। ਸੋ ਅਸੀਂ ਹੁਣ ਉਹਨਾਂ ਨੂੰ ਸਾਫ਼ ਕਹਿ ਦਿਆਂਗੇ ਵੀ ਤੁਸੀਂ ਕੰਮ ਕਰਨਾ ਬੇਸ਼ੱਕ ਛੱਡ ਦਿਓ, ਤੁਹਾਡਾ ਕੰਮ ਵੀ ਅਸੀਂ ਕਰਾਂਗੇ ਔਰ ਸ਼ਹਿਰ ਦਾ ਪੂਰੀ ਸਫਾਈ ਵਿਵਸਥਾ, ਸੀਵਰੇਜ ਦਾ ਸਾਰਾ ਜਿਹੜਾ ਉਹ ਸਿਸਟਮ ਜਿਹੜਾ ਖਰਾਬ ਹੋਇਆ, ਉਹਨੂੰ ਹੱਲ ਕਰਾਂਗੇ। ਅਸੀਂ ਪਹਿਲਾਂ ਸ਼ੁਰੂ ਤੋਂ ਹੀ ਬੀਜੇਪੀ ਔਰ ਕਾਂਗਰਸ ਕੋਲ ਇਹ ਆਪਣੇ ਕਾਰਪੋਰੇਸ਼ਨਾਂ ਰਹੀਆਂ ਨੇ ਔਰ ਉੱਥੇ ਲੀਡਰ ਵੀ ਇਹੋ ਹੀ ਸੀਗੇ। ਅੱਜ ਆਮ ਆਦਮੀ ਪਾਰਟੀ ਜਿਹੜੀ ਹੈ ਉਹ ਸੱਤਾ 'ਚ ਆਈ ਹੈ ਔਰ ਅਸੀਂ ਜਿਹੜਾ ਹੈ ਹੁਣ ਆਪਣੇ ਆਪਣੇ ਵਾਰਡ ਜਿਹੜੇ ਹਨ ਉਹ ਮਜ਼ਬੂਤ ਕਰ ਰਹੇ ਹਾਂ। ਹੁਣ ਆਉਣ ਵਾਲੇ ਟਾਈਮ ਦੇ ਵਿੱਚ, ਕਿਉਂਕਿ ਸਾਡੇ ਜਿਹੜੇ ਲੋਕ ਆ ਉਹਨਾਂ ਨੂੰ ਕੰਮ ਨਹੀਂ ਕਰਨ ਦਿੰਦੇ ਇੱਥੋਂ ਦੇ ਕੌਂਸਲਰ, ਨਾ ਉਹ ਆਪ ਕਰਦੇ ਆ ਤੇ ਨਾ ਸਾਡੇ ਲੋਕਾਂ ਨੂੰ ਕਰਨ ਦਿੰਦੇ ਆ। ਹੁਣ ਅਸੀਂ ਆਪਣੇ ਸਾਰੇ ਜਿੰਨੇ 50 ਦੇ 50 ਵਾਰਡਾਂ ਦੇ ਵਿੱਚ ਆਪਣੇ ਲੋਕਾਂ ਨੂੰ ਮਜ਼ਬੂਤ ਕਰਾਂਗੇ ਔਰ ਤੁਸੀਂ ਦੇਖੋ ਕਿ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਜਿਹੜਾ ਮੇਅਰ ਜਿਹੜਾ ਪਠਾਨਕੋਟ ਦੇ ਵਿੱਚ ਹੈ, ਉਹ ਆਮ ਆਦਮੀ ਪਾਰਟੀ ਦਾ ਹੋਏਗਾ ਔਰ 50 ਦੀਆਂ 50 ਸੀਟਾਂ ਤੁਹਾਨੂੰ ਜਿੱਤ ਕੇ ਦੱਸਾਂਗੇ।
ਪਠਾਨਕੋਟ ਦੇ ਲੋਕਾਂ ਨੂੰ ਮੈਂ ਵਧਾਈ ਦੇਣਾ ਚਾਹੁੰਦਾ ਕਿਉਂਕਿ ਇੰਪਰੂਵਮੈਂਟ ਟਰਸਟ ਦੇ ਚੇਅਰਮੈਨ ਵਿਭੂਤੀ ਸ਼ਰਮਾ ਜੀ ਨੂੰ ਨਿਯੁਕਤ ਕੀਤਾ ਗਿਆ ਔਰ ਜਿਹੜੇ ਵੀ ਇੰਪਰੂਵਮੈਂਟ ਟਰਸਟ ਦੇ ਰੁਕੇ ਹੋਏ ਕੰਮ ਸੀ, ਬਤੌਰ ਪਠਾਨਕੋਟ ਦੇ ਵੀ ਜਿਹੜੇ ਰੁਕੇ ਹੋਏ ਕੰਮ ਸੀ, ਪਹਿਲਾਂ ਵੀ ਵਿਭੂਤੀ ਜੀ ਦੇਖ ਰਹੇ ਨੇ ਔਰ ਹੁਣ ਇੱਕ ਜਿਹੜੀ ਜ਼ਿੰਮੇਵਾਰੀ ਵਾਲੀ ਹੋਰ ਕਲਮ ਮਿਲ ਗਈ ਹੈ ਵੀ ਉਹ ਜ਼ਿੰਮੇਵਾਰੀ ਨੂੰ ਅਦਾ ਕਰਦੇ ਹੋਏ ਪਠਾਨਕੋਟ ਦੇ ਲੋਕਾਂ ਨੂੰ ਜਿਹੜੇ ਵੀ ਉਹਨਾਂ ਨੂੰ ਸੁੱਖ ਸਹੂਲਤਾਂ ਵੱਧ ਤੋਂ ਵੱਧ ਪ੍ਰਵਾਨ ਕਰ ਸਕੀਏ। ਅੱਜ ਬਤੌਰ ਜ਼ਿੰਮੇਵਾਰੀ ਦੀ ਕੁਰਸੀ ਸਾਂਭੀ ਹੈ। ਮੈਂ ਸਾਰੇ ਹੀ ਪਠਾਨਕੋਟ ਵਾਸੀਆਂ ਨੂੰ ਮੁਬਾਰਕਬਾਦ। ਇੱਕ ਗੱਲ ਅਕਸਰ ਕਹਿਣਾ ਹੁੰਦਾ, ਜਦੋਂ ਵੀ ਤੁਹਾਡੇ ਹਲਕੇ ਦੀ ਗੱਲ ਆਉਂਦੀ ਹੈ, ਤੁਹਾਡੇ ਏਰੀਏ ਦੀ ਗੱਲ ਆਉਂਦੀ ਹੈ, ਕਿਉਂਕਿ ਪਹਿਲਾਂ ਪਠਾਨਕੋਟ ਅਸੀਂ ਖੁੱਸ ਗਏ ਹਾਂ, ਸਰਕਾਰ ਆਪ ਦੀ ਹੈ। ਹੁਣ ਵਿਭੂਤੀ ਜੀ ਜਿਹੜੀ ਹੈ, ਜਿਸ ਤਰ੍ਹਾਂ ਹੁਣ ਗੁਰਦੀਪ ਰੰਧਾਵਾ ਜੀ ਡੇਰਾ ਬਾਬਾ ਨਾਨਕ ਵਾਲਿਆਂ ਨੇ ਐਮਐਲਏ ਬਣਾਇਆ ਉਹਨਾਂ ਨੂੰ, ਕੱਲ ਬੇਬਾਕ ਹੋ ਕੇ ਉਹ ਆਪਣੇ ਹਲਕੇ ਦੀਆਂ ਗੱਲਾਂ ਰੱਖ ਰਹੇ ਨੇ। ਪਹਿਲਾਂ ਵੀ ਇਹਨਾਂ ਨੇ ਆਪਣੇ ਹਲਕੇ ਦੀਆਂ ਮੰਗਾਂ ਰੱਖੀਆਂ, ਪੈਸੇ ਵੀ ਲੈ ਕੇ ਆ ਰਹੇ, ਡਿਵੈਲਪਮੈਂਟ ਵੀ ਹੋ ਰਹੀ ਹੈ। ਹੁਣ ਕਿਤੇ ਨਾ ਕਿਤੇ ਵਿਧਾਨ ਸਭਾ ਭੇਜਣ ਤੋਂ ਵਿਭੂਤੀ ਜੀ ਥੋੜਾ ਜਿਹਾ ਮੈਂ ਕਹਿ ਸਕਦਾ ਵੀ ਆਪਾਂ ਪਠਾਨਕੋਟ ਦੇ ਲੋਕ ਜਿਹੜੇ ਪਿਛਾਂਹ ਰਹਿ ਗਏ। ਸੋ ਹੁਣ ਮੈਂ ਵੀ ਇਹ ਆਪਣੇ ਵੱਲੋਂ ਵੀ ਜ਼ਿੰਮੇਵਾਰੀ ਦਿੰਦਾ ਵੀ ਜਿਹੜੇ ਜਿਹੜੇ ਵੀ ਕੋਈ ਪਠਾਨਕੋਟ ਦੇ ਰੁਕੇ ਹੋਏ ਕੰਮ ਨੇ, ਆਪਾਂ ਰਲ ਕੇ, ਸਾਰਾ ਪਰਿਵਾਰ ਰਲ ਕੇ ਜਿਹੜਾ ਵਾ ਵੀ ਉਹਦੀ ਡਿਵੈਲਪਮੈਂਟ। ਜੀ ਕਿਸਾਨ ਕੌਣ ਨੇ? ਮੈਂ ਵੀ ਇੱਕ ਕਿਸਾਨ ਦਾ ਪੁੱਤ।
ਗੁਰਦੀਪ ਰੰਧਾਵਾ ਜੀ ਵੀ ਕਿਸਾਨ ਨੇ। ਕਿਸਾਨ ਸਾਡੇ ਭਰਾ ਨੇ, ਸਾਡਾ ਪਰਿਵਾਰ ਹੈ। ਕਹਿਣ ਦਾ ਭਾਵ ਇਹ ਹੈ, ਵਿਰੋਧੀਆਂ ਦਾ ਕੰਮ ਹੈ ਵਿਰੋਧ ਕਰਨਾ। ਮੈਂ ਇਹੋ ਬੇਨਤੀ ਕਰਦਾ, ਦੇਖੋ, ਸਾਡੀ ਲੜਾਈ ਸੈਂਟਰ ਨਾਲ ਹੈ, ਨਾ ਕਿ ਪੰਜਾਬ ਦੇ ਵਿੱਚ ਹੈ। ਸਾਡੀਆਂ ਮੰਗਾਂ ਜਿਹੜੀਆਂ ਉਹ ਸੈਂਟਰ ਨਾਲ ਰਿਲੇਟਡ ਆ, ਨਾ ਕਿ ਪੰਜਾਬ ਦੇ ਨਾਲ ਰਿਲੇਟਡ ਆ। ਸੋ ਕਹਿਣ ਦਾ ਭਾਵ ਇਹ ਆ ਵੀ ਸਾਡੀ ਇੱਕੋ ਇੱਕ ਸਰਕਾਰ ਦੀ ਇੱਕੋ ਇੱਕ ਮੇਨ ਇਹੋ ਵਧੀਆ ਜਿਹੜੀ ਮੈਂ ਕਹਿ ਸਕਦਾ ਸੋਚ ਹੋਣੀ ਚਾਹੀਦੀ ਹੈ ਵੀ ਸਾਡੇ ਲੋਕ, ਚਾਹੇ ਕੋਈ ਬਿਜ਼ਨਸਮੈਨ ਹੈ, ਚਾਹੇ ਕੋਈ ਸਟੂਡੈਂਟ ਹੈ, ਕਿਸੇ ਨੂੰ ਵੀ ਕਿਸੇ ਕਿਸਮ ਦੀ, ਚਾਹੇ ਕਿਸਾਨ ਨੇ, ਕਿਸੇ ਨੂੰ ਵੀ ਕਿਸੇ ਕਿਸਮ ਦੀ ਦਿੱਕਤ ਨਹੀਂ ਆਉਣੀ ਚਾਹੀਦੀ। ਸੋ ਜਦੋਂ ਸੈਂਟਰ ਕੋਲ ਜਾਣਗੇ, ਅਸੀਂ ਕਿਸਾਨਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖਲੋਤੇ ਹਾਂ। ਆਪਾਂ ਕਦੋਂ ਪਿਛਾਂਹ ਹਟੇ? ਸਾਡੇ ਮੰਤਰੀ ਸਾਹਿਬ ਦੇ ਤੁਸੀਂ ਬਿਆਨ ਵੇਖ ਲਓ, ਸਾਡੇ ਜਿੰਨੀ ਵੀ ਲੀਡਰਸ਼ਿਪ ਦੇ ਬਿਆਨ ਵੇਖ ਲਓ, ਪਰ ਅਸੀਂ ਉਹ ਕੰਮ ਨਾ ਕਰੀਏ ਜਿਹਦੇ ਨਾਲ ਲੜਾਈ ਜਿਹੜੀ ਹੈ, ਲੜਾਈ ਤੇ ਸਾਡੀ ਵਿਰੋਧੀਆਂ ਨਾਲ, ਠੀਕ ਹੈ, ਲੜਾਈ ਸਾਡੀ ਬੀਜੇਪੀ ਨਾਲ ਵਾ। ਪਰ ਦੁੱਖ ਦੀ ਗੱਲ ਇਹ ਆ ਵੀ ਜੇ ਹੁਣ ਸਾਡੇ ਪੰਜਾਬ ਦਾ ਕੋਈ ਬਿਜ਼ਨਸਮੈਨ ਦਾ ਨੁਕਸਾਨ ਹੋ ਰਿਹਾ ਜਾਂ ਸਾਡੇ ਪੰਜਾਬ ਦੀ ਡਿਵੈਲਪਮੈਂਟ ਦਾ ਕੋਈ ਨੁਕਸਾਨ ਹੋ ਰਿਹਾ, ਬਾਹਰੋਂ ਇੰਡਸਟਰੀਆਂ ਆਉਣ ਵਾਲੀਆਂ ਕਿਤੇ ਨਾ ਕਿਤੇ ਕਤਰਾ ਰਹੀਆਂ ਨੇ ਵੀ ਆਪਾਂ ਇੱਥੇ ਕੰਮ ਕਰੀਏ ਕਿ ਨਾ ਕਰੀਏ। ਸੋ ਕਹਿਣ ਦਾ ਭਾਵ ਆਪਾਂ ਲੋਕਾਂ ਨੂੰ ਰੁਜ਼ਗਾਰ ਦੇਣਾ ਚਾਹੁੰਦੇ ਹਾਂ, ਆਪਾਂ ਨੌਜਵਾਨਾਂ ਨੂੰ ਨੌਕਰੀਆਂ ਦੇਣਾ ਚਾਹੁੰਦੇ ਹਾਂ। ਉਹ ਤਾਂ ਹੀ ਦੇਵਾਂਗੇ ਜੇ ਇਹ ਪੀਸਫੁਲ ਹੋਊਗਾ, ਠੀਕ ਹੈ। ਸੋ ਜਿੱਥੇ ਵੀ ਜ਼ਰੂਰਤ ਹੈ ਕਿਸਾਨਾਂ ਨੂੰ, ਕਿਸਾਨਾਂ ਦੇ ਨਾਲ ਅਸੀਂ ਨਾਲ ਮੋਢੇ ਨਾਲ ਮੋਢਾ ਲਾ ਕੇ।